ਇਸ ਵੇਲੇ ਦੀ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫੌਜ ਦੀ ਗੱਡੀ ਦਾ ਐਕਸੀਡੈਂਟ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਸੀਸੀਟੀਵੀ ਸਾਹਮਣੇ ਨਿਕਲ ਕੇ ਆਈ ਹੈ, ਸੀਸੀਟੀਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਸੋਲਾਂ ਟੈਰੀ ਟਰੱਕ ਦੇ ਵੱਲੋਂ ਪਿੱਛੇ ਤੋਂ ਫੌਜ ਦੀ ਗੱਡੀ ਨੂੰ ਆ ਕੇ ਟੱਕਰ ਮਾਰ ਜਾਂਦੀ ਹੈ, ਗੱਡੀ ਪਲਟ ਜਾਂਦੀ ਹੈ। ਦਰਅਸਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਸ ਨੂੰ ਸੱਤ ਵਜੇ ਸੂਚਨਾ ਮਿਲਦੀ ਹੈ ਕਿ ਇੱਕ Army ਦੀ ਗੱਡੀ ਦਾ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪਤਾ ਲੱਗਦਾ ਹੈ ਕਿ ਗੱਡੀ ਜਿਹੜੀ ਹੈ ਪੀਏਪੀ ਤੋਂ ਪਠਾਨਕੋਟ ਚੌਂਕ ਵੱਲ ਨੂੰ ਜਾ ਰਹੀ ਸੀ ਤੇ ਲੰਮਾ ਪਿੰਡ ਚੌਂਕ ਦੇ ਨੇੜੇ ਇਹ ਹਾਦਸਾ ਹੁੰਦਾ ਹੈ। ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ, ਸੀਸੀਟੀਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਿੱਛੋਂ ਸੋਲਾਂ ਟੈਰੀ ਟਰੱਕ ਆਉਂਦਾ ਹੈ, ਉਹ ਪਿੱਛੇ ਤੋਂ ਅੱਗੇ ਗੱਡੀ ਦੇ ਉੱਤੇ ਟੱਕਰ ਮਾਰ ਦਿੰਦਾ ਹੈ, ਜਿਸ ਕਰਕੇ ਹਾਦਸਾ ਹੁੰਦਾ। ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਪੰਜ ਫੌਜ ਦੇ ਜਵਾਨ ਸਵਾਰ ਸਨ, ਫੌਜ ਦੀ ਗੱਡੀ ਸੀ ਅਤੇ ਉਹ ਗੱਡੀ ਪਲਟ ਜਾਂਦੀ ਹੈ, ਜਿਸ ਕਰਕੇ ਪੰਜੋ ਜਵਾਨ ਘਾਇਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਲਈ ਹਸਪਤਾਲ ਲਿਜਾਇਆ ਜਾਂਦਾ ਹੈ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਤੋਂ ਇਲਾਵਾ ਹੋਰ ਇਸ ਮਾਮਲੇ ਦੇ ਵਿੱਚ ਕੀ ਹੋਇਆ ਹੈ, ਹਜੇ ਤੱਕ ਅਜਿਹਾ ਲੱਗ ਰਿਹਾ ਹੈ ਕਿ ਟਰੱਕ ਚਾਲਕ ਦੀ ਗਲਤੀ ਹੈ। ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਕਿਸ ਦੀ ਗਲਤੀ ਸੀ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਕਰ ਰਹੇ ਹਾਂ ਸਾਂਝੀ।
ਅੱਜ ਸਵੇਰ ਸੱਤ ਕੁ ਵਜੇ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਕਿ Army ਦੀ ਗੱਡੀ ਦਾ ਜਿਹੜਾ ਵਾ ਲੰਮਾ ਪਿੰਡ ਚੌਂਕ ਔਰ ਇਹਦੇ ਸੁੱਚੀ ਪਿੰਡ ਦੇ ਦਰਮਿਆਨ ਦੇ ਕਰਕੇ ਐਕਸੀਡੈਂਟ ਹੋਇਆ, ਔਰ ਜਿਸ ਤੇ ਅਸੀਂ ਇਮੀਡੀਏਟਲੀ ਸਾਡਾ ਡਿਊਟੀ ਅਫਸਰ ਵੀ ਪਹੁੰਚ ਗਿਆ ਔਰ ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ, ਮੈਂ ਵੀ ਆਪ ਮੌਕੇ ਤੇ ਆ ਗਿਆ। ਔਰ ਜਦੋਂ ਇੱਥੇ ਦੇਖਿਆ ਤਾਂ ਇੱਕ Army ਦੀ ਗੱਡੀ ਜਿਹੜੀ ਪੀਏਪੀ ਚੌਂਕ ਵੱਲੋਂ ਪਠਾਨਕੋਟ ਚੌਂਕ ਵੱਲ ਨੂੰ ਜਾ ਰਹੀ ਸੀ ਔਰ ਉਹਦੇ ਵਿੱਚ ਪੰਜ ਜਿਹੜੇ Army ਦੇ ਜਵਾਨ ਸਵਾਰ ਸੀਗੇ, ਔਰ ਉਹਨੂੰ ਪਿੱਛੋਂ ਇੱਕ ਸੋਲਾਂ ਟਾਇਰੀ ਟਰੱਕ ਸੀਗਾ ਜੋ ਲੋਡ ਆ, ਜੇ ਫਿਲਹਾਲ ਪਤਾ ਨਹੀਂ ਲੱਗ ਸਕਿਆ ਇਹਦੇ ਵਿੱਚ ਕਿ ਕੀ ਲੱਦਿਆ ਹੋਇਆ, ਔਰ ਇਹਨੇ ਪਿੱਛੋਂ ਉਹਨੂੰ ਹਿੱਟ ਕੀਤਾ ਔਰ ਉਸ ਪਾਸੇ ਇਹਨੂੰ ਧੱਕਾ ਲ- ਧੱਕ ਕੇ ਗੱਡੀ ਨੂੰ ਇੱਧਰਲੇ ਰੋਡ ਦੇ ਉੱਤੇ ਦੋਨੋਂ ਗੱਡੀਆਂ ਆ ਗਈਆਂ, ਔਰ ਜਿਹੜੀ Army ਦੀ ਗੱਡੀ ਆ ਇਹ ਪਲਟੀਆਂ ਖਾ ਕੇ ਜ- ਇਸ ਪਾਸੇ ਇਹ ਕਾਫੀ ਇਹਦੇ ਵਿੱਚ ਜਿਹੜੇ ਜਵਾਨ ਸੀਗੇ ਉਹ ਇੰਜਰਡ ਨੇ, ਵੈਸੇ ਉੱਦਾਂ ਠੀਕ ਨੇ, ਔਰ ਸਾਰਿਆਂ ਨੂੰ ਜਿਹੜਾ ਵਾ ਪੰਜ ਜਵਾਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ।
ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਬੰਦੇ ਇੰਜਰਡ ਹੈਗੇ ਨੇ, ਵਿੱਚ ਦੋ ਕੁ ਜ਼ਿਆਦਾ ਸੀਰੀਅਸ ਨੇ, ਬਟ ਫਿਲਹਾਲ ਠੀਕ ਨੇ।
ਟਰੱਕ ਵਾਲੇ ਦੀ ਇਹ, ਸਰ, ਟਰੱਕ ਅਹ, ਗਲਤੀ ਕਿਹਦੀ ਮੰਨੀ ਜਾਂਦੀ ਹੈ?
ਗਲਤੀ ਤਾਂ ਦੇਖੋ ਜੀ ਸ਼ਰੇਆਮ ਹੀ ਟਰੱਕ ਵਾਲੇ ਦੀ ਹੈ, ਜਿਹਨੇ ਪਿੱਛੋਂ ਗੱਡੀ ਨੂੰ ਹਿੱਟ ਕਰਕੇ ਤੇ ਇੰਨੀ ਜ਼ਬਰਦਸਤ ਦੂਰ ਤੱਕ ਘ.ੜੀ.ਸ.ਦਾ ਲੈ ਆਇਆ ਗੱਡੀ ਨੂੰ।
ਟਰੱਕ ਵੀ ਪੀਏਪੀ ਵੱਲੋਂ ਆ ਰਿਹਾ ਸੀ?
ਟਰੱਕ ਵੀ ਪਿੱਛੋਂ ਆ ਰਿਹਾ ਸੀਗਾ ਔਰ ਜ਼ਿਆਦਾ ਸਪੀਡ ਦੇ ਓਵਰ ਸਪੀਡ ਦੇ ਵਿੱਚ ਸੀਗਾ ਤੇ ਔਰ ਉਹਨੇ ਉਹਨੂੰ ਪਿੱਛੋਂ ਹਿੱਟ ਕਰ ਦਿੱਤਾ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੈ।
ये हमारे को तो बाद में पता चला है कि ये ट्रक ने अ, ये हमारी फौजी गाड़ी को मार दिया है और पीछे से मारा है और आगे इस साइड में निकल गई है तो चोट।
जी। कहाँ से जा रहे थे ट्रक आपका?
ये अपना कैंट कैंट से ही आए हैं, लोकल ही हैं, यहाँ ड्यूटी के लिए थे ये।
जी जी जी।
आए ठीक।
तो कितने जने थे इस ट्रक में आपकी फौजी जो है?
पाँच पाँच जाने थे।
तो पाँचों ठीक है?
हाँ, अभी तक तो ठीक ही है, अभी पता हम बता नहीं सकते जी कुछ भी अभी हम इसके लिए तो।